ਓਏ ਓਏ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਮਾਤਮਾ ਅੱਗੇ ਅਰਦਾਸ ਹੈ ਕਿ ਤੁਸੀਂ ਹਮੇਸ਼ਾ ਖੁਸ਼ ਰਹੋ, ਤੰਦਰੁਸਤ ਰਹੋ ਅਤੇ ਚੜ੍ਹਦੀਆਂ ਕਲਾਂ ਦੇ ਵਿੱਚ ਰਹੋ ਜੀ। ਲਓ ਜੀ, ਮੌਸਮ ਹੈ ਜਿਹੜਾ ਉੱਪਰ ਵਾਲਾ ਤੁਹਾਨੂੰ ਜੇ ਦਿਖਾਵਾਂ, ਬਿਲਕੁਲ ਨੀਲਾ ਆਕਾਸ਼ ਨਜ਼ਰ ਆਉਂਦਾ ਜੀ ਉੱਪਰ, ਤਿੱਤਰ ਫੰਗਿਆਂ ਜਿਹਾ ਹੋ ਗਈ, ਹਵਾ ਚੱਲ ਰਹੀ ਆ ਬਹੁਤ ਸੋਹਣੀ ਸੋਹਣੀ ਜੀ ਇੱਕ। ਤੇ ਘਰ ਦੇ ਵਿੱਚ ਨਿਆਣਿਆਂ ਦੀ ਚਹਿਲ ਪਹਿਲ ਹੋਈ ਪਈ ਆ ਪੂਰੀ। ਜਵਾਕ ਖੇਲਣ ਆਏ ਵੇ ਆ ਆਪਣੀ ਸ਼ੁਭੂ ਦੇ ਨਾਲ, ਰੀਤ ਦੇ ਨਾਲ। ਤੇ ਨਾਲ ਦੀ ਨਾਲ ਸਾਡੇ ਜਿਹੜਾ ਆਪਣਾ ਘਰ ਦੇ ਵਿੱਚ ਹੈਗਾ ਪ੍ਰੋਸੈਸ ਸ਼ੁਰੂ ਹੋ ਗਿਆ ਜੀ। ਅੱਜ ਬਣਾਉਂਗੇ ਆਪਾਂ ਹਰਾ ਮੁਰਗਾ। ਤੇ ਵੈਸੇ ਮੇਰੇ ਮੂੰਹ ਤੇ ਚੰਗਾ ਤਾਂ ਲੱਗਦਾ ਨਹੀਂ, ਕਹਿੰਦਾ ਵੀ ਕਹਿੰਦਾ ਮੈਂ ਚੰਗਾ ਜਿਹਾ ਤਾਂ ਲੱਗਦਾ ਨਹੀਂ ਵੀ ਹਰਾ ਮੁਰਗਾ ਹਨਾ, ਮੁਰਗਾ ਕਹਿੰਦਾ ਚੰਗਾ ਨਹੀਂ ਲੱਗਦਾ, ਮਤਲਬ ਸਾਗ ਕਹਿ ਲੈਂਦੇ ਆਪਾਂ, ਚਲੋ ਹਨਾ, ਸਾਗ ਬਣਾਉਣਾ ਅੱਜ। ਅੱਲਮ ਗੱਲਮ ਨਿੱਕ ਸੁੱਕ ਇਕੱਠਾ ਜਿਹਾ ਕਰਕੇ ਕਾਫੀ ਕੁਛ, ਜਿਹਦੇ ਘਰ ਹੁਣ ਸਾਗ ਬਣਾਉਣਾ ਜੀ।
ਹਾਏ ਤੇਰੇ ਕੁੱਤੇ।
ਤੇ ਸੁਖਵੀਰ ਆਈ ਆਪਣਾ ਕੋਈ ਅੱਗ ਬਾਲਦਾ, ਕੋਈ ਕੁਛ ਕੋਈ ਕੁਛ ਹੈਂ, ਤਿਆਰੀ ਪਰ ਪੂਰੇ ਬਟਾ ਪੂਰੇ ਲੱਗੇ ਹੋਏ ਆ ਜੀ।
ਹਾਏ
ਉਹ ਕਿਆ ਹੋ ਗਿਆ?
ਹਾਏ ਹਾਏ।
ਹੌਲੀ ਹੌਲੀ ਗਿਰ ਗਈ,
ਗਿ ਗਿਰ ਗਈ?
ਭੱਜਦੀ ਬਣੀ ਕਾਹਤੇ ਆ?
ਨਾ ਨਾ ਗਿਰੀ ਤਾਂ ਨਹੀਂ,
ਬਹਿ ਗਈ ਥੱਲੇ। ਬੈ ਭੱਜਦੀ ਬਣੀ ਕਾਹਤੇ ਵੀ ਮੈਂ ਹੀ ਲੱਕੜੀਆਂ ਢੋਣੀਆਂ।
ਨਹੀਂ ਨਹੀਂ ਗਿਰੀ ਨਹੀਂ ਹੈਗੀ। ਸਤਿ ਸ੍ਰੀ ਅਕਾਲ ਬੁਲਾਓ ਇੱਧਰ ਪਹਿਲਾਂ ਸਾਰੇ ਜਣੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੂੰ
ਰੀ ਰੀਤ ਸਾਡੀ ਜੀ ਕਰਦੀ ਆ ਬਹੁਤ ਕੰਮ।
ਹਾਂ,
ਉਹ ਕਹਿੰਦੀ ਮੇਰਾ ਸਾਗ ਦੇ ਵਿੱਚ ਹਿੱਸਾ ਹੋ ਜੂ।
ਹਿੱਸਾ ਪੈ ਜਾਊਗਾ ਹੈ।
ਆਹ ਦੇਖਿਓ, ਉਹ ਦੇਖਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ ਹਾਂ
ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀ ਕਲਾ 'ਚ ਰੱਖੇ। ਸਾਡੇ ਬਣ ਲੱਗਿਆ ਜੀ ਅੱਜ ਸਾਗ, ਥੋੜ੍ਹੀ ਥੋੜ੍ਹੀਆਂ ਸਾਰੀਆਂ ਚੀਜ਼ਾਂ ਪਾ ਕੇ।
ਹੂੰ ਖੜ ਹਾਂ, ਥੋੜ੍ਹੀ ਜਿਹੀ ਮੇਥੀ ਜੀ।
ਚਰਨਜੀਤ ਕੌਰ ਨੇ ਭੇਜੀ ਸੀਗੀ ਮੇਥੀ, ਸਰਦਾਰ ਜੀ ਲਿਆਏ ਸੀਗੇ ਮੇਥੀ।
ਹਾਂ ਮੇਥੀ ਨਹੀਂ,
ਹਾਂ, ਮੇਥੀ ਤੀ।
ਬਸ ਪੁੱਤ,
ਮੈਂ ਚਰਨਜੀਤ ਕੋਲ ਤੇ ਮੇਥੀ ਲੈ ਕੇ ਆਦਾ। ਆਹ ਦੇਖੋ ਜੀ ਸਾਡੇ ਸ਼ੁਭੂ ਕਿਆ ਕਰਕੇ ਲੈ ਖੜ ਜਾ ਮੜ ਜਾ, ਬਾਅਦ ਚ ਦੱਸਦਾ।
ਹਾਂ, ਤੇ ਬਾਕੀ
ਪਹਿਲਾਂ ਇੱਧਰ ਦੇਖੋ ਜੀ ਲੱਕੜੀ ਲੈ ਕੇ ਆਈਏ। ਆਹ ਲਓ ਜੀ, ਬੁਲਾਓ।
ਸਤਿ ਸ੍ਰੀ ਅਕਾਲ ਬੁਲਾ ਦੋ ਜੀ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਉਹ ਬੱਲੇ, ਆ ਵੀ ਪੁੱਤ ਆਇਆ ਵਾ ਸਾਡਾ।
ਹੱਥ ਝਾੜਦੇ
ਮੇਰੇ ਵੱਲੋਂ ਤਾਂ ਸਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਬਸ ਮੰਮੀ ਲੈ ਕੇ ਆਉਣੀ ਆ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਐਨੇ ਲੱਕੜੀਆਂ ਲੈਣੀਆਂ ਮੇਰੇ ਪੁੱਤ ਨੇ, ਲੈ ਐਨਾ ਮੰਮ ਕਰਤਾ ਮੇਰੇ ਪੁੱਤ ਨੇ।
ਇੰਨਾ ਮਾਮਾ ਨਾ ਕਰਾਓ
ਨਹੀਂ ਨਹੀਂ ਨਹੀਂ, ਚੱਕਣੀ ਚੱਕੀ ਨਹੀਂ, ਚੱਕਣੀ ਥੱਲੇ ਰੱਖ ਜੱਗੀ।
ਇਹ ਲੈ ਇਹ ਲੈ ਵੀ ਮੂੰਹ ਲੱਗ ਗਈ।
ਹੁਣ ਨਾ ਲੈ ਕੇ ਆਏ, ਹੁਣ ਨਾ ਲਿਆਏ।
ਆਹ ਜੀ ਇਹ ਹੈਗੀ ਮੇਥੀ, ਮੇਰੇ ਸਾਲੇ ਹਾਰ ਨੇ ਭੇਜੀ ਜੀ, ਸੁਖਬੀਰ ਦੀ ਭਾਬੀ ਨੇ ਭੇਜੀ ਇਹ।
ਹਾਂ ਹਾਂ, ਆ ਲੈ
ਉਹ ਤੋਂ ਬਾਅਦ ਵਿੱਚ ਆਹ ਹੈਗੀ ਹੈ ਜੀ ਗੋਭੀ ਬੰਦ।
ਗੋਭੀ
ਫਿਰ ਤੁਸੀਂ ਐਨੀ ਐਨੀ ਤੇ ਬੰਦ ਗੋਭੀ ਤੇ ਹੋਰ ਪਾ ਲੈਣੀ ਸੀ
ਪਾਲਕ ਦੀਦੀ
ਅਹ ਸਾਰੇ ਫੁੱਲ ਚੀਰਤੇ।
ਸਾਰੀ। ਆਹ ਐਨਾ ਕਿ ਨਿਕਲਿਆ।
ਹਾਂ ਹਾਂ, ਇਹਦੇ ਵਿੱਚ ਸਗੋਂ ਅਹ ਜਸਵੀਰਾਂ ਤੇ ਪਾਲਕ ਲੈ ਕੇ ਆਂਦੀ, ਉਹ ਪਾਈ ਮੇਥੇ, ਸਮਝ ਗਏ।
ਆ ਇੱਧਰ ਆ ਰੀਤ।
ਤੇ ਜਿਹਨੇ ਚਰਨਜੀਤ ਨੇ ਭੇਜੇ ਤੇ ਉਹਦੇ ਵਿੱਚ ਸਮਾਨ ਕੁਛ ਖਰਾਬ ਤਾਂ ਨਿਕਲ ਗਿਆ, ਡੱਕੇ ਡੁੱਕੇ ਜਿਹੇ।
ਹੂੰ
ਕੁਛ ਉਹਦੇ ਵਿੱਚ ਨਾ ਹੋ ਵੀ ਸੀਗਾ ਪਤੀਨਾ।
ਹਾਂ,
ਪੁਦੀਨਾ ਤਾਂ ਆਪਣੇ ਕੋਲ ਪੁਦੀਨਾ ਥੋੜ੍ਹਾ ਸਾਗ 'ਚ ਪੈਂਦਾ ਹੁੰਦਾ, ਦੇਖਿਓ ਕਿਤੇ।
ਉਹ ਤੁਸੀਂ ਉਹਨੂੰ ਪਤਾ ਨਹੀਂ ਦਾ ਵੀ ਪੁਦੀਨਾ ਹੈ ਨਹੀਂ, ਉਹਨੇ ਆਪਣੇ ਆਪ ਚੋਂ ਪਾਤਾ ਵੀ ਚਟਨੀ ਚੁਟਨੀ ਬਣਾ ਲੈਣਗੇ, ਕੱਢ ਲਓ। ਸਮਝ ਗਏ ਨਾ?
ਅੱਛਾ
ਬੰਦੇ ਨੂੰ ਫੀਲਿੰਗ ਨਾ ਸਮਝਿਆ ਕਰੋ।
ਸਮਝ ਗਿਆ ਮੈਂ, ਸਮਝ ਗਿਆ ਸਮਝ ਗਿਆ।
ਆ ਲੈ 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 ਲੈ,
ਹੁਣ ਕਟਿੰਗ ਕੁਟਿੰਗ ਸਾਰਾ ਕੁਝ ਕਰਿਆ ਵਾ, ਤਾਂ ਉੱਤੇ ਪੀਲੇ ਪੀਲੇ ਜਿਹੇ ਫੁੱਲ ਕਾਹਦੇ ਆ ਉੱਪਰ?
ਇਹ ਤਾਂ ਹੁਣ ਫਿਰ ਆਉਣਾ ਹੀ ਤੇ ਪੱਕ ਗਈ ਨਾ ਮੇਥੀ।
ਅੱਛਾ ਮੇਥੀ ਫਿਰ ਫੁੱਲ ਆਏ ਵੇ ਆ।
ਹਾਂਜੀ, ਅੱਜ ਤੁਹਾਨੂੰ ਫੁੱਲੇ ਖਿਲਾਉਣੇ ਆ,
ਫੁੱਲੇ ਸਾਗ ਨਹੀਂ ਖਿਲਾਉਣਾ, ਫੁੱਲੇ ਖਿਲਾਉਣੇ।
ਸਾਗ
ਫੁੱਲ ਖਿਲਾਵਾਂਗੇ ਤੁਹਾਨੂੰ।
ਹਵਾ ਨਹੀਂ ਚੱਲਦੀ ਤੁਹਾਡੀ ਅੱਗ ਨੂੰ, ਔਖਾ ਜਿਹਾ ਨਹੀਂ ਹੋਊਗਾ?
ਮੈਂ ਉਹੀ ਤਾਂ ਕਿਹਾ ਵੀ ਟੀਨਾ ਕਦ ਪਾਉਣੀ ਆਪਾਂ।
ਉਹ ਤੇਰਾ ਭਲਾ ਜਲਾ ਕਿੱਧਰ ਨੂੰ ਕੀ ਗੱਲ, ਕੋਈ ਚੱਜ ਦੀ ਗੱਲ ਨਾ ਕਰੀ ਤੂੰ ਸੰਦੀਪ, ਬਸ ਤੇਰਾ ਕੰਮ ਆਹੀ ਆ ਬਸ, ਉਹੀ ਦਿਮਾਗ ਜਿਹਾ ਖਰਾਬ ਕਰ ਦੇਣਾ, ਕੋਈ ਗੱਲ ਨਾ ਕਰੀ ਚੱਜ ਦੀ।
ਨਹੀਂ, ਗੱਲ ਇਹ ਆ ਵੀ ਹੁਣ ਗਾਹਾਂ ਗਾਹਾਂ ਧੁੱਪਾਂ ਆਉਣੀ ਐ।
ਤੁਸੀਂ ਐਂ ਕਹ ਵੀ ਜਾਂਦੀ ਵਾਰ ਦਾ ਤੁਹਾਡਾ ਲਾਸਟ ਵਾਲਾ ਸਾਗ ਹੈ ਇਹ, ਐਨ ਵਧੀਆ ਜਿਹਾ ਬਣਾਉਣਾ, ਵਧੀਆ ਵਧੀਆ ਗੱਲਾਂ ਕਰੀਏ ਆਪਾਂ, ਕੋਈ ਕਿਸੇ ਨੂੰ ਕੰਪਲੇਂਟ ਨਹੀਂ।
ਬਈ ਮੈਂ ਨਾ ਜਦ ਅਸੀਂ ਪਹਾੜ ਨੂੰ ਗਏ ਹੋਏ ਤੇ ਵੀ ਮੈਂ ਧਰਿਆ ਸਾਗ, ਉਹ ਸਾਗ ਨਾ ਮੇਰਾ ਐਸਾ ਮਨ ਮੁੜਿਆ ਵੀ ਮੈਂ ਨਹੀਂ ਸਾਗ ਬਣਾਉਣਾ। ਉਹ ਸਾਗ ਦੇ ਵਿੱਚ ਨਾ ਗੰਦਲਾਂ ਜਿਹੀਆਂ ਨਹੀਂ ਹੁੰਦੀਆਂ ਜਿਹੜੀਆਂ, ਉਹ ਗੰਦਲਾਂ ਹੀ ਘੁੰਮੀ ਗਈਆਂ ਵਿੱਚ।
ਹਾਂ
ਉਹ ਪਤਾ ਕਿਆ, ਸਾਗ ਪੱਕਾ ਤਾ ਤੈ ਤੋੜੀਆਂ ਨਹੀਂ ਗੰਦਲਾਂ, ਸਾਗ ਪੱਕਾ ਤਾ ਇਸ ਕਰਕੇ।
ਹਾਂ, ਪਤਾ ਹੀ ਨਹੀਂ ਨਾ ਹੈ ਵੀ ਨਰਮ ਨਰਮ ਦੀਆਂ।
ਹੂੰ, ਪੱਕਾ ਤਾਂ ਛਿੱਲਿਆ ਨਹੀਂ।
ਨਿਆਣਿਆਂ ਨੇ ਯਾਰ, ਵਿੱਕੀ ਸਿੰਘ ਨੇ ਤਾਂ ਪੂਰਾ ਰੱਜ ਕੇ ਖਾਧਾ, ਪਾਪਾ ਜੀ ਨੇ। ਮੈਨੂੰ ਇਹ ਨੀ ਦੇਖਣ ਨੂੰ ਵਧੀਆ ਲੱਗਿਆ ਉਹ।
ਉਹ ਫੇਰ ਬਣਾਉਣੇ ਵਾਲੇ ਬੰਦੇ ਨੂੰ ਨਹੀਂ ਵਧੀਆ ਲੱਗਦੀ ਚੀਜ਼।
ਹਾਂ, ਉਹੀ ਤਾਂ ਗੱਲ ਆ। ਅੱਜ ਹੁਣ ਆਪਣੀ ਜਠਾਣੀ ਨੂੰ ਕਿਹਾ ਵੀ ਤੁਸੀਂ ਬਣਾਓ ਸਾਗ, ਮੈਂ ਖਾਊਂਗੀ।
ਮੈਂ ਤਾਂ ਕਦੇ ਸਾਗ ਨਹੀਂ ਬਣਾਇਆ,
ਬਸ
ਸਾਗ ਨਹੀਂ ਬਣਾਇਆ ਮੈਂ ਕਦੇ।
ਹਾਂ, ਫਿਰ ਕੌਣ ਬਣਾਊਗਾ
ਕਾਤੇ ਨਹੀਂ ਬਣਾਇਆ
ਸੰਦੀਪ ਕਿ ਤੁਸੀਂ ਸਾਗ?
ਕਿਆ?
ਸਾਗ?
ਔਰ ਇੱਧਰ ਦੇ ਪੰਗ ਬੋੜੀਆਂ ਕਿੱਕਣਾ ਖੇਦੇ ਥੱਲੇ ਮਿੱਠੇ ਮਿੱਠੇ ਇਹ ਪੰਗੇ ਇਹ ਜੂਨਾ ਕਾਕਾ, ਇਹ ਲੈ ਇਹ ਲੈ ਚੌੜ ਕਰਦੀ, ਇਹ ਲੈ ਇਹ ਲੈ,
ਆ ਇਹ ਆ ਕਿਆ ਕਰਦੀ ਆ?
ਦੇਖ ਤਾਂ ਸਹੀ, ਇਹ ਲੈ ਟਿਕ ਜਾ ਚਾ ਟਿਕ ਜਾ।
ਆ ਕਲੋਲਾ ਹੀ ਬਾਹਰ ਕਰ ਲੱਗੀ ਪਿੰਡੋਂ ਦੀ।
ਚਲੋ ਪਾਓ ਫਿਰ ਸਮਾਨ ਸਮੂਨ, ਪਾਣੀ ਤਾਂ ਤੁਹਾਡਾ ਗਰਮ ਹੋ ਗਿਆ, ਠੰਡੇ ਪਾਣੀ 'ਚ ਪਾਈਦਾ ਹੁੰਦਾ ਸਾਗ,
ਨੂਨ ਲਿਆ ਮਾਰ, ਘੋਟਣਾ ਘੋਟਣਾ ਲਿਆ।
ਲਿਆਈ ਲਿਆਈ।
ਸਾਗ ਠੰਡੇ ਸਾਗ ਠੰਡੇ ਪਾਣੀ 'ਚ ਪਾਈਦਾ ਹੁੰਦਾ।
ਹਾਂ, ਪਾਈਦਾ ਠੰਡੇ ਪਾਣੀ ਚ, ਗਰਮ ਚ ਪਾਈਦਾ।
ਫੇਰ ਗਰਾਰੀ ਫਸ ਗਈ, ਪੁੱਛੋ ਸਬਸਕ੍ਰਾਈਬਰਾਂ ਨੂੰ।
ਗਰਮ ਚ ਪਾਉਣਾ ਤਾਂ ਗਰਮ ਚ ਪਾਉਣਾ,
ਪਾ ਲਓ ਮੈਨੂੰ ਕਿ ਮੈਂ ਤਾਂ ਲੱਗਿਆ ਕੈਮਰਾ ਬੰਦ ਕਰਨ ਆਪਣਾ,
ਪਤਾ ਕਿਆ, ਫਿਰ ਤਾਂ ਠੰਡਾ ਹੋ ਜਾਂਦਾ।
ਐਵੇਂ ਹੋ ਜੂ ਤੱਤਾ ਠੰਡਾ।
ਕੋਈ ਨਾ।
ਧੁੱਪ ਲੱਗ ਗਈ ਅੱਜ ਦੋ ਦਿਨ ਤੇ ਨਾ, ਕਿੰਨੀ ਪੈਣ ਲੱਗ ਗਈ ਧੁੱਪ।
ਹੂੰ।
ਇਹ ਕੁੜੀਏ ਮੇਰਾ ਸੋਹਣਾ ਪੁੱਤ,
ਆਏ
ਇਹ ਸੋਹਣਾ ਪੁੱਤ।
ਨਾ ਪੁੱਤ, ਅੱਗੇ ਚ ਨਾ ਕਰ। ਆਏ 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 ਆਏ।
ਅੱਛਾ ਅੱਜ ਤੜਕਾ ਨਾ ਜਿਹੜਾ ਵਧੀਆ ਜਿਹਾ ਲਾ ਲਿਓ, ਖਾਸੇ ਸਾਰੇ ਪਿਆਜ਼ ਪਾ ਕੇ, ਤਾਂ ਹੀ ਫਿਰ ਸਵਾਦ ਬਣੂਗਾ।
ਵਿੱਕੀ ਸਿੰਘ ਤੇ ਲਵਾਉਂਗੇ ਤੜਕਾ,
ਹੂੰ ਚੱਲ ਇਹ ਵੀ ਗੱਲ ਠੀਕ ਹੈ।
ਉਹੀ ਹੋਣੇ ਸਾਰਿਆਂ ਨੂੰ ਵਧੀਆ ਤੜਕਾ। ਖਾਣੇ ਵਾਲਾ ਹੁੰਦਾ ਨਾ ਸੱਤ ਦਾ ਸਾਗ।
ਓਏ ਏ ਏ ਏ ਏ
ਲੈ ਇਹ ਲੈ ਲੈ ਲੈ,
ਲੈ ਦੇ ਲੈ, ਗਲੋਟੀਆਂ ਖਾਂਦੀ ਨਾਲ ਗਿਰਨਾ ਫਿਰ ਇਹਨੇ।
ਹੂੰ
ਲੈ ਲੈ ਲੈ, ਇਹ ਕਰਨ ਤੋਂ ਸਿੱਖੀ ਹੈ ਇਹ।
ਬਾਕੀ ਕੰਮ ਸਾਰਾ ਤੁਸੀਂ ਨਿਬੜ ਗਿਆ ਤੁਹਾਡਾ ਸਾਰਾ ਹੀ?
ਕੀ ਮਤਲਬ?
ਹੈਂ ਦੀਦੀ, ਅਰੇ ਕਰਨ ਤੋਂ ਸਿੱਖੀ ਹੈ ਇਹ।
ਇਹ ਲੈ ਇਹ ਅੱਛਾ, ਉਕਣਾ ਜਿਹੜੇ ਘੁੰਮ ਕੇ ਗਿਰਦੇ ਉਹਦੇ ਵਿੱਚ ਚੱਕਰ ਆ ਗਿਆ।
ਇਹ ਕਲਾਬਾਜ਼ੀਆਂ ਪਾਉਣੀਆਂ। ਹਾਂ,
ਔਰ ਦੇਖਦੀ ਕਿਕੜਾ ਦੇਖਦੀ ਆਲੇ ਦੁਆਲੇ ਨੂੰ। ਇਹ ਇਹ
ਆਹ
ਕਰਦੀ ਕਿਆ ਏ?
ਥੱਕ ਕੇ ਚੱਲ ਸੌਂ ਜੂਗੀ।
ਹਾਂ ਹਾਂ, ਨੇਤਰ ਦੀ ਨਜ਼ਰ ਨਾ ਲੱਗ ਜੇ। ਲੈ ਚੁੱਲ੍ਹੇ 'ਚ ਪਾਤਾ।
ਕਿਆ ਕਰਿਆ?
ਤੁਸੀਂ ਸਮਝ ਗਏ ਤੇ ਇਹ ਨਜ਼ਰ ਨਾ ਲੱਗ ਜਾਵੇ ਤੇਰੇ ਵੀਰ ਜੀ ਦੇ।
ਹਾਂ, ਕਿਆ ਕਰਿਆ ਤੂੰ? ਨਾ ਵੀਰ ਜੀ ਦੀ ਨੀ ਨਜ਼ਰ ਮਾੜੀ,
ਪਤਾ ਨਹੀਂ ਹੁਣ ਇਹਨੂੰ ਪਤਾ ਕਿਆ ਹੋਣਾ ਹੁਣ।
ਪਰ ਇੱਕ ਗੱਲ ਹੈ ਦੀਦੀ, ਜਿਹੜਾ ਟਾਈਮ ਬੰਨ ਜਿਹੜਾ ਵੀਰ ਦੀਦੀ ਟਾਈਮ ਬੰਨ ਦੇਵੇ ਨਾ ਵੀਰ ਜੀ ਵੀ ਵਿੱਕੀ ਸਿੰਘ ਇੰਨੇ ਵਜੇ ਜਾਊਗਾ, ਵੀ ਉਹ ਗੱਲ ਸੱਚੀ ਹੋ ਜਾਂਦੀ ਹੈ ਜੀ।
ਸੰਦੀਪ ਆ ਵੀ ਘੇਰ, ਵਿਚਾਲੇ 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 ਆ ਵੀ ਘੇਰ। ਹੂੰ ਕਿੱਥੇ ਨੂੰ ਜਾਣਾ ਬਈ?
ਜੇ ਮੈਂ ਭਾਂਬਰੀ ਨੂੰ ਜਾਣਾ ਹੁੰਦਾ, ਜੇ ਦੀਦੀ ਨੇ ਐਲਾਨ ਕਰਤਾ ਵੀ ਤਿੰਨ ਵਜੇ ਤੋਂ ਪਹਿਲਾਂ ਪਹਿਲਾਂ ਵਿੱਕੀ ਜਾਂਦਾ ਨਹੀਂ, ਸੱਚੀ ਨਹੀਂ ਜਾਂਦਾ।
ਹੂੰ ਫਿਰ ਇਹ ਕਹਿੰਦੀ ਹੋਣੀ ਉਹਨੂੰ ਪਹਿਲਾਂ ਆਪ ਵੀ ਵਿੱਕੀ ਜਾਈ ਨਾ।
ਨਾ ਨਾ, ਕਸਮ ਲੱਗੇ।
ਹਾਂ।
ਪਤਾ ਕਿਆ ਹੁੰਦਾ, ਉਹ ਤਿਆਰ ਹੁੰਦਾ ਫਿਰ ਜਾਊਗਾ।
ਹੂੰ
ਇਹ ਕਹੂਗਾ ਆਪਾਂ ਨੇ ਬਾਰਾਂ ਕੁ ਵਜੇ ਚਲੇ ਜਾਣਾ, ਇਹਨੂੰ ਕਹੂਗਾ।
ਹੂੰ ਹਾਂ
ਮੈਂ ਕਿਹਾ ਅੱਛਾ ਚੱਲ, ਮੈਂ ਚੁੱਪ ਰਹਿਣੀ ਆ। ਜਦ ਮੈਂ ਉਹਦੇ ਰੋਲ ਭੋਲ ਦੇਖਣੇ ਆ, ਮੈਂ ਕਿਹਾ ਸੰਦੀਪ ਟਾਈਮ ਦੇ ਦੇਵਾਂ।
ਆ ਦੇਖੋ, ਟਾਈਮ ਸੱਚੀ ਛੇ ਵਜੇ ਦੇ ਉਦਣ ਜਦੋਂ ਅਸੀਂ ਕੇਕ
ਅੱਛਾ,
ਇਹ ਪਤਾ ਕਿਆ ਕਹਿੰਦੀ, ਚੁੱਪ ਕਰ ਜਾ, ਚੁੱਪ ਕਰ ਜਾ ਤੂੰ।
ਕੱਟਣਗੇ,
ਫਿਰ ਤੁਰਦਾ ਮੈਂ ਫਿਰ ਚੱਲ ਆਪਣਾ ਹੋਰ ਕੰਮ ਕਰ। ਸੰਦੀਪ ਟਾਈਮ ਦੇ ਦੇਵਾਂ।
ਸੱਚੀ ਉਹੀ ਟਾਈਮ ਤੇ ਜਾਂਦੇ ਆ।
ਜਦ ਮੈਂ ਕਹਿਣਾ ਲੈ ਹੁਣ ਚਾਰ ਵਜੇ ਤੁਰੂਗਾ ਵੀ ਕਿ ਸੱਚੀ ਚਾਰ ਵਜੇ ਤੁਰੂ।
ਚੱਲ ਫਿਰ ਹੁਣ ਤਾਂ ਝੋਤਾ ਭਾਲਦਾ ਹੀ ਹੁੰਦਾ ਵੀ ਦੋ ਤਿੰਨ ਘੰਟੇ ਤੇ ਭਾਬੀ ਲੇਟ ਕਹਿ ਦੇਵੇ।
ਉਹ ਲੈ ਕਹਿ, ਤੁਹਾਨੂੰ ਗੱਲ ਦਾ ਹੀ ਨਹੀਂ ਪਤਾ
ਹਾਂ
ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ,
ਹੈਗਾ, ਉਹਨਾਂ ਨੇ
ਹਾਂ
ਇਹ ਤਾਂ ਮੈਨੂੰ ਕਹਿੰਦੇ ਹੁੰਦੇ ਸਿਰਫ।
ਕੁਝ ਵੀ ਪਤਾ। ਸਾਡੇ ਆਪਸ ਵਿੱਚ ਹੀ ਗੱਲ ਹੁੰਦੀ ਆ ਜੇ ਉਹ ਖੇਤ 'ਚ ਹੁੰਦਾ ਆ।
ਅੱਛਾ।
ਚੱਕ ਘੋਟਣਾ। ਇਹ ਹਮੇਸ਼ਾ ਨਾ ਇੱਧਰ ਦੇ, ਇੱਧਰ ਦੇ, ਇੱਧਰ ਤੇ ਐਂ ਦਵਾਈ ਦਾ ਸਮਝ ਕੇ ਲੈ ਜਾਂਦੀ ਆ ਦੱਬਣ ਆਏ। ਸਾਗ ਤਾਂ ਸਿੱਖ ਨਾ ਬਣਾਉਣਾ।
ਆਹ ਕਿਹੜਾ ਪੈਰ ਵਜਾਈ ਜਾਂਦਾ ਪਿੱਛੇ ਨਿਆਣਿਆਂ ਚ, ਰੀਤ ਤੇ ਚੱਲਦੀ।
ਹਾਂ ਹਾਂ
ਇਹ ਤਾਂ ਬਣੇ ਆ ਮਨ।
ਬਣ ਗਿਆ ਤਾਂ ਬਸ।
ਉਹਦੇ ਸਮਾਨ ਦੇ ਦਿਓ।
ਕਿਹਦਾ?
ਦੰਨੀ ਆ ਜੀ, ਲੈ ਕੇ ਜਾਣੀ ਆ, ਦੇ ਦੰਨੀ।
ਹਾਂਜੀ। ਤੂੰ ਵੀ।
ਨਾਲੇ ਦੇ ਕੱਪੜੇ ਜੇ ਪਾਣੀ ਆ, ਰੁਕ ਜਾ, ਸਹੀ ਨਹੀਂ ਹੈਗੇ ਉਹ ਕੱਪੜੇ, ਲਿਬੜੀ ਹੋਈ ਜੀ ਉਹ। ਆ ਲੈ ਹੱਥ ਬੁੱਗੀ ਧੋਲਾ, ਦੀਦੀ ਕਹਿੰਦੀ ਲੈ ਕੇ ਜਾਣੀ ਆ ਰੀਤ।
ਚਲੋ ਜੀ,
ਕੱਲ ਫੇਰ ਗਾੜੀ।
ਚਲੋ ਜੀ, ਥੋੜੀ ਦੇਰ ਤੱਕ ਮਿਲਦੇ ਹਾਂ ਆਪਾਂ।
ਅੱਜ ਬਣ ਗਿਆ ਜੀ ਸਾਗ। ਕਾਹਨੂੰ ਕਹਿੰਦੇ ਆ ਵੀ ਮੈਖਾਂ ਉੱਠੀਆਂ ਵੀਆਂ ਰਸੋਈ ਦੇ ਵਿੱਚ, ਵਿੱਚੇ ਦੇਸੀ ਘੀ ਦੀਆਂ, ਵਿੱਚੇ ਸਾਗ ਦੀਆਂ, ਜਾਂ ਪੌੜੀਆਂ ਚੜ੍ਹਦੇ ਨੇ ਜਿਹੜਾ ਤੜਕਾ ਭੁੰਨਿਆ ਸੰਦੀਪ ਨੇ, ਉਹਦੀਆਂ ਤਾਂ ਲਾਟਾਂ ਕਾਹਨੂੰ ਕਹਿੰਦੇ ਵੀ ਪੁੱਛੋ ਹੀ ਨਾ ਬਸ।
ਮੈਂ ਤਾਂ ਨਾ ਮੈਂ ਤਾਂ ਜੀ ਤੁਹਾਨੂੰ ਉਡੀਕਦੀ ਤੀ,
ਇਹ ਮੈਨੂੰ ਉਡੀਕਦੀ ਤੀ, ਮੈਂ ਹੁਣ ਪਹਿਲਾਂ ਕੈਮਰਾ ਘੁਮਾ ਲਵਾਂ ਜੀ, ਫੇਰ ਕਰਦਾ ਤੁਹਾਡੇ ਨਾਲ ਗੱਲ। ਹਾਂ ਅੱਛਾ,
ਮੈਂ ਉਡੀਕਦੀ ਤੀ ਤੁਹਾਨੂੰ ਵੀ ਜਿਹੜਾ ਤੁਸੀਂ ਤੜਕਾ ਲਾਉਂਦੇ ਆ ਨਾ, ਉਹ ਤਾਂ ਸਾਗ ਦਾ ਨਾ ਜੀ ਕਰਦਾ ਉਂਗਲੀਆਂ ਨਾਲ ਖਾ ਲਓ।
ਹੂੰ ਉਂਗਲੀਆਂ ਨਾਲੇ ਖਾ ਲਈ, ਰੋਟੀ ਖਾਣ ਦੀ ਲੋੜ ਨਾ ਪਵੇ।
ਨਾ ਨਾ ਵੀ ਸਾਗ ਜਦ ਖਾਂਦੇ ਆ ਉਂਗਲੀਆਂ ਵੀ ਤਾਂ ਵੀ ਦੰਦੀਆਂ ਵੱਢਣ ਨੂੰ ਜੀ ਕਰਦਾ, ਇੰਨਾ ਸਵਾਦ ਤੁਸੀਂ ਤੜਕਾ ਲਾਉਂਦੇ ਆ।
ਹਾਂ ਤੜਕਾ ਲਾਉਂਦਾ ਜੀ। ਆ ਆ ਵੀ ਆ ਗਈ ਛਾਛਰੀ ਗੱਲ ਤਾਂ ਪਾ ਦਿਓ ਮੇਰੇ ਪੁੱਤ, ਇਹ ਪਹਿਲਾਂ ਆਈ ਵੀਡੀਓ 'ਚ ਪਤਾ ਨਹੀਂ ਹੁਣ ਮੈਨੂੰ ਕਹਿੰਦੇ।
ਹਾਂਜੀ, ਇਹ ਤਾਂ ਲੱਕੜੀਆਂ ਢੋਈਆਂ, ਤੁਸੀਂ ਗਏ ਹੋਏ ਤਾਂ ਤੁਸੀਂ ਲੇਟ ਹੋ ਗਏ।
ਅੱਛਾ ਉਹ ਫਿਰ ਮੈਂ ਲੇਟ ਹੋ ਗਿਆ, ਚਲੋ ਮੈਂ ਤਾਂ ਇਹਨਾਂ ਤੋਂ ਮੈਨੂੰ ਉਮੀਦ ਤੁਹਾਡੇ।
ਹੁਣ ਦੇਖੋ ਮੈਂ ਸਾਗ ਨੂੰ ਤੜਕਾ ਵੀ ਲਾ ਛੱਡਿਆ, ਠੀਕ ਹੈ, ਆਲਣ ਵੀ ਪਾ ਛੱਡਿਆ ਤੇ ਰਹਿ ਗਈ ਮੱਕੀ ਦੀ ਰੋਟੀ।
ਹੂੰ ਹੂੰ ਹੂੰ
ਉਹ ਦੀਦੀ ਧਾਰ ਚੋਣਗੇ, ਇਹ ਤੋਂ ਬਾਅਦ ਮੱਕੀ ਦੀ ਰੋਟੀ ਲਾਉਂਗੇ।
ਅੱਛਾ
ਮੈਂ ਕਰਦੀ ਹਾਂ ਘੀ ਦੀ ਤਿਆਰੀ।
ਆ ਲੈ, ਆ ਵੀਰ ਦੇ ਵੀ ਨਿੱਕਰ ਚੱਕ ਲਈ, ਕਾਹ ਇਹ ਕਿਆ ਦਿਖਾਉਣ ਵਾਲੀ ਚੀਜ਼ ਆ ਕੋਈ? ਹੈ ਆਦੇ ਆਦੇ ਕਰੀ ਜਾਂਦੀ ਆ। ਉਹ ਫੜ ਲਾ ਤੇ ਉਹ ਥੱਲੇ ਗੇਟ ਤੋਂ ਨੇ ਪ੍ਰਸਾਦੇ ਫੜ ਲਾ ਤੇ
ਲਓ ਦੰਦੀ ਵੱਢਣੀ ਹੈ ਤਾਂ ਉਹ ਆ ਗਏ ਦੀਦੀ ਵੀ।
ਆ ਗਏ। ਹਾਂ ਚੋ ਲੈ ਮੱਝ।
ਬਸ ਲਾਉਂਦੀ ਅਸੀਂ ਰੋਟੀ।
ਹਾਂ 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 ਬੂਬੂ
ਘੀ ਦੀ ਖੁਸ਼ਬੂ ਆਈ ਵੀ।
ਮੈਨੂੰ ਤਾਂ ਬਹੁਤ ਆਈ, ਮੈਂ ਕਹਿਣ ਲੱਗੀ ਸੀ।
ਹਾਂਜੀ,
ਮੈਂ ਤਾਂ ਪਹਿਲੇ ਹੀ ਖੁਸ਼ਬੂ ਪੂਰੀ ਫੈਲੀ ਵੀ ਹੈ ਨਾ।
ਵੈਸੇ ਜਿਹੜੀ ਆਪਣੀ ਮਲਾਈ ਪਈ ਤੀ ਇੱਕ ਤੁੱਸਗੀ ਜੀ, ਉਹਦਾ ਹੀ ਕੀ ਹੈ ਇਹ।
ਹੂੰ ਅੱਛਾ,
ਖੁਸ਼ਬੂ ਤਾਂ ਆਉਂਦੀ ਆ।
ਖੁਸ਼ਬੂ ਤਾਂ ਸਾਗ ਦੀ ਵੀ ਆਉਂਦੀ ਮੈਨੂੰ,
ਹਾਂ
ਚਲੋ ਫਿਰ ਦੀਦੀ ਆਪਾਂ ਰੋਟੀ ਲਾਈਏ, ਲੇਟ ਹੁੰਨੇ ਆ ਮੱਕੀ ਦੀ।
ਪਰ ਸਾਗ
ਚੱਲ ਚੱਲ
ਹੋਰ ਮੈਂ ਤੁਹਾਨੂੰ ਉਡੀਕਦੀ ਸੀ, ਬਹੁਤ ਟਾਈਮ ਹੋ ਗਿਆ ਅੱਜ ਤਾਂ ਆਪਾਂ ਲੇਟ ਹੋ।
ਆਹ ਘੱਟ ਕਰਕੇ
ਇਹਨਾਂ ਨੂੰ ਉਡੀਕਦੀ ਉਡੀਕਦੀ ਮੈਂ ਤੜਕੇ ਨੂੰ ਲੇਟ ਹੋ ਗਈ। ਉਹ ਤੋਂ ਬਾਅਦ ਮੈਂ ਮਧਾਣੀ ਲਾ ਲਈ, ਮੈਂ ਕਿਹਾ ਚੱਲ ਮੱਖਣੀ ਦਾ ਘੀਓ ਬਣਾ ਲਾਂ।
ਚੱਲ
ਉਹ ਵੈਰੀ ਗੁੱਡ, ਲੱਸੀ ਵੀ ਆ ਗਈ ਨਾਲ।
ਹਾਂ, ਮੱਖਣੀ ਨਹੀਂ ਰੱਖੀ।
ਮੱਖਣੀ ਕਿੱਥੇ? ਮੱਖਣੀ ਰੱਖੀ ਹੈ? ਪਤਾ ਮੈਨੂੰ ਰੱਖੀ ਹੋਊਗੀ। ਕਿੱਧਰ ਆ? ਕਿੱਧਰ? ਛੇਤੀ ਕੱਢ।
ਨਹੀਂ, ਸੱਚੀ ਨਹੀਂ ਰੱਖੀ।
ਪਤਾ ਹੈ ਮੈਨੂੰ, ਲੱਥੀ ਨਹੀਂ ਰੜਕੀ ਤਾਂ ਹੋਇਆ ਉਹ।
ਆ ਦੇਖ ਲਓ,
ਕਿੱਥੇ ਆ ਦੇਖ ਲਵਾਂ।
ਮੇਰੇ ਤੇ ਤੁਹਾਨੂੰ ਯਕੀਨ ਨਹੀਂ।
ਕੱਟੇ ਰੱਖੀ ਯਾਰ ਮੱਖਣੀ ਤਾਂ ਗਲਤ ਗੱਲ ਆ
ਤੁਹਾਡਾ ਰੰਗ ਉੜ ਗਿਆ ਉਧਰ।
ਨਾ, ਮੈਨੂੰ ਤਾਂ ਗੁੱਸਾ ਆ ਗਿਆ ਤਾਂ।
ਮੈਨੂੰ ਐ ਨਾ ਘੀ ਵੀ ਫਾਇਦੇਮੰਦ ਆ।
ਘੀ ਵੀ ਫਾਇਦੇਮੰਦ ਹੈ ਤਾਂ ਸਾਰਾ ਕੁਝ ਫਾਇਦੇਮੰਦ ਆ, ਬਸ ਤੇਰਾ ਬਣ ਗਿਆ।
ਹੁਣ ਇਹ ਜਦ ਠੰਡਾ ਹੋ ਜਾਊਗਾ ਨਾ, ਜਦ ਇਹਨੂੰ ਡੱਬੇ 'ਚ ਪਾਉਂਗੇ। ਆ ਦੇਖ ਘੀ ਉਹ ਘੀ ਆ।
ਹਾਂ
ਲੈ ਤਾਂ ਸੰਦੀਪ।
ਚਲੋ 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 ਚਲੋ, ਦੇਖੀਏ ਆਪਾਂ ਰੋਟੀ ਦਾ ਕਰੀਏ।
ਦੁੱਧ ਨਾ ਇਹਨੂੰ ਕਰਕੇ ਸਲੋ ਜਿਹਾ ਕਰਕੇ ਰੱਖ ਕੇ ਜਾਈਏ ਇਹਨੂੰ ਹੁਣ, ਫੁੱਲੇ ਨਾ ਛੱਡ ਦੇ ਕਿਤੇ, ਆਉਂਦੇ ਨੂੰ ਗੋਡੇ ਗੋਡੇ ਦੁੱਧ ਫਿਰੇ ਰਸੋਈ ਦੇ ਵਿੱਚ।
ਹਾਂਜੀ ਹਾਂ, ਹਾਂਜੀ। ਨਹੀਂ ਨਹੀਂ, ਬਸ ਅਸੀਂ ਤਾਂ ਫਟਾਫਟ ਕੰਮ ਨਿਬੇੜ ਦਿੰਦੇ ਆ।
ਚਲੋ ਹੁਣ ਤੁਹਾਨੂੰ ਬਾਅਦ ਚੁੱਲ੍ਹੇ ਕੋ ਚੁੱਲ੍ਹੇ ਕੋਲੇ ਮਿਲੀਏ ਜੀ ਚੱਲ ਕੇ ਹੁਣ।
ਹਾਂਜੀ।
ਚਲੋ ਚਲੋ ਚਲੋ।
ਹਾਂ।
ਘੀ ਨੂੰ ਵੀ ਬੰਦ ਕਰ ਦੇਣਾ ਤੈਨੂੰ ਕਰਤਾ।
ਕਰਤਾ ਜੀ ਬੰਦ ਮੈਂ, ਇਹ ਉਹਦਾ ਠੰਡਾ ਹੋ ਜਾਊਗਾ ਜਦ ਡੱਬੇ 'ਚ ਪਾ।
ਆ ਵਾਲੀਆਂ ਜਿਤਾਈ ਜਾਂਦੀਆਂ ਇਹਨੂੰ ਅਜੇ ਵੀ।
ਇਹ ਨਾ ਕੀ ਰਿੱਝੀ ਜਾਂਦਾ ਹੁੰਦਾ,
ਅੱਛਾ,
ਇਹਦੇ ਵਿੱਚ ਜੇ ਆਪਾਂ ਉਂਗਲੀ ਪਾਈ ਤਾਂ ਚੱਲ ਜਾਂਦੀ ਹੈ।
ਤੇ ਪਾ ਕੇ ਦੇਖਤਾ।
ਨਾ ਜੇ ਉਂਗਲੀ ਲਾ ਕੇ ਐ ਵਾਲੀ ਇਹ ਵੀ ਚੱਲ ਜਾਂਦੀ ਹੈ।
ਅੱਛਾ, ਚਲੋ ਚਲੋ ਚਲੋ।
ਦੇਖ ਲੈ ਬੜਾ ਚੈੱਕ ਕਰ ਲੈ ਕਰ।
ਨਾ ਨਾ ਨਾ, ਮੈਂ ਕਾਹਨੂੰ ਕਰਨਾ, ਚਲੋ ਚਲੋ। ਮੱਕੀ ਦੀ ਰੋਟੀ ਬਣ ਰਹੀ ਹੈ ਜੀ ਤੇ ਥੱਲੇ ਆ ਗਿਆ ਸੀ ਸਰਬਜੀਤ ਟਰੈਕਟਰ ਲੈ ਕੇ ਜੀ, ਉਹਨੂੰ ਦੇ ਕੇ ਆਏ ਸੀ ਮੁਬਾਰਕਾਂ।
ਹਾਂਜੀ,
ਅੱਛਾ,
ਵਿੱਚੇ ਵਿੱਚ ਉਧਰ ਉਲਝ ਗਏ।
ਚੱਲ ਵਧਾਈਆਂ ਨੇ ਟਰੈਕਟਰ ਦੀਆਂ।
ਹਾਂ
ਚੱਲ ਵਧੀਆ, ਪਰਮਾਤਮਾ ਸਭ ਨੂੰ ਚੀਜ਼ ਦੇਵੇ।
ਹਾਂ, ਤੇ ਇਹਨਾਂ ਨੇ ਪ੍ਰਸ਼ਾਦੇ।
ਅੱਜ ਤਾਂ ਪ੍ਰਸ਼ਾਦੇ ਨੂੰ ਭੋਗ ਵੀ ਲਵਾਤਾ ਤੇ ਪਾਪਾ ਜੀ ਖਾ ਵੀ ਗਏ, ਕਹਿੰਦੇ ਸਾਗ ਦੇ ਸੰਦੀਪ ਵੱਟ ਕੱਢੇ ਪਏ।
ਅੱਛਾ,
ਹਾਂਜੀ,
ਮੇਰੇ ਮੂੰਹ 'ਚ ਕਾਹਨੂੰ ਪਾਣੀ ਲਿਆਉਂਦਾ ਫਿਰ?
ਮੈਂ ਤਾਂ ਐ ਕਹਿੰਦੀ ਸੀ ਜੇ ਵੀਰ ਜੀ ਹੈਗੇ ਤਾਂ ਉਹਨਾਂ ਨੂੰ ਕਹੋ ਪਾ ਕੇ ਖਾ ਲੈਣ, ਦੇਖਣ ਸਾਨੂੰ ਵੀ ਦੱਸਣ।
ਚਾਹੇ ਤਾਂ ਹੁਣ ਬਾਅਦ 'ਚ ਖਾਓਗੇ ਤੂੰ ਤੂੰ ਬਣਾ ਰੋਟੀਆਂ ਲਾਈ ਚੱਲ ਫਟਾਫਟ ਮੱਕੀ ਦੀ ਰੋਟੀ।
ਬਸ ਰੋਟੀਆਂ ਤਾਂ ਮੇਰੀਆਂ ਰਹਿ ਗਈਆਂ ਥੋੜੀਆਂ ਜੀਆਂ। ਤੁਸੀਂ ਤੇ ਟਰੈਕਟਰ ਦੇਖਣ ਚਲੇ ਗਏ ਤੇ ਹੈਂ?
ਹਾਂਜੀ, ਟਰੈਕਟਰ ਦਾ ਰੰਗ ਲਾਲ ਹੈ ਜੀ।
ਰੰਗ ਕਿਹੋ ਜਿਹਾ ਟਰੈਕਟਰ ਦਾ? ਅੱਛਾ,
ਹਾਂ, ਟਰੈਕਟਰ ਦਾ।
ਮੇਰਾ ਲੜਦਾ ਮੇਲਾ।
ਚਲਾ ਕੇ ਦੇਖਿਆ ਚਲਾ ਕੇ ਦੇਖਿਆ ਟਰੈਕਟਰ?
ਹਾਂ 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 ਹਾਂ, ਬਾਈ ਗੇੜਾ ਦੇ ਕੇ ਆਇਆ।
ਹਾਂਜੀ, ਠੀਕ ਹੈ। ਅੱਛਾ ਅੱਛਾ।
ਠੀਕ
ਹਾਂ, ਆ ਪਤਾ ਨਹੀਂ ਕਿਆ ਕਰੇ ਇਹ ਮੇਰੇ ਇਹ ਡੰਡੇ ਲੱਗੀ ਹੋਈ ਮਾਨ ਖੜੀ ਮਗਰ ਮੇਰੀ, ਕਹਿੰਦੀ ਮੇਰੇ ਕਿਹੜੀ ਕੈਮਰਾ, ਕਹਿੰਦੀ ਮੇਰੇ ਕਿਹੜੀ ਕੈਮਰਾ ਘਮਾਉਂਦੇ ਨਹੀਂ ਤੁਸੀਂ।
ਕਿਆ ਹੋ ਗਿਆ?
ਇਹ ਅੱਜ ਕੱਲ ਬਹੁਤ ਮਸਤ ਗਈ।
ਲੈ
ਮਾਰੂੰਗੀ ਮੈਂ ਫਿਰ।
ਦੇ ਲਾ ਰੀਤ,
ਖੜ ਜਾ।
ਕਟਾਈ ਹੋ ਰਹੀ ਤੇਰੀ, ਰੱਖ ਦੇ ਪੁੱਤ,
ਪਤਾ ਨਹੀਂ ਅੰਦਰ ਵੀ ਪਾਪਾ ਜੀ ਇਹ ਇਹ ਕਹਿੰਦੇ ਤੇ ਪਾਪਾ ਜੀ ਕਹਿੰਦੇ ਹੁਣ ਤੈਨੂੰ ਸੰਦੀਪ ਨੇ ਕੁੱਟਣਾ।
ਦੇ ਲਾ।
ਨਹੀਂ ਅੰਦਰ ਕੀ ਕਰਕੇ ਆਈ ਇਹ?
ਇਹ ਟਿਕਦੀ ਨਹੀਂ ਹੈਗੀ, ਚੌੜੇ ਜ਼ਿਆਦਾ ਲਾਗੀ ਕਰਨੇ ਤਾਂ ਬਹੁਤ।
ਨਾ ਮਰ ਗਈ।
ਹਾਂ ਹੂੰ
ਇੱਥੇ ਤੁਸੀਂ ਦੇਖਦੇ ਜੇ ਅਸੀਂ ਸਾਗ ਧਰਦੇ ਕਲੋਲਾਂ ਕਰੀਆਂ, ਕੁਛ ਕਲਾਬਾਜ਼ੀਆਂ ਪਾਵੇ।
ਹੂੰ ਲੈ
ਹੋਰ ਹੁਣ ਵੀਰ ਨੇ ਆ ਜਾਣਾ, ਖਾਈਆਂ ਹੋਣੀਆਂ ਇਹਦੀਆਂ, ਦੇਖੀ ਪੋਪੋ ਜੀ ਦੀਆਂ।
ਖਾਈਆਂ ਹੋਈਆਂ ਤੂੰ ਖਾਈਆਂ
ਕਿ- ਕਿੱਥੇ ਆ ਵੀਰ ਜੀ? ਵੀਰ ਜੀ ਕਿੱਥੇ ਆ?
ਕਾਕਾ।
ਓ ਕਾਕਾ ਕਿੱਥੇ ਗਿਆ ਵਾ? ਲੈ ਲੈ ਰੀਤ, ਕਾਕਾ ਕਿੱਥੇ ਗਿਆ ਪੁੱਤ?
ਲੈ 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 ਲੈ, ਅੱਜ ਤੇਰੀ ਦੀ,
ਲੈ, ਇਹ ਨਹੀਂ ਬੋਲਦੀ ਹੈਗੀ।
ਅੱਜ ਤੇਰੀ ਗੰਦੇ ਦੀ,
ਇਹ ਹੁਣ ਚੌੜ ਕਰਦੀ ਆ।
ਹੂੰ
ਚਲ ਕੋਈ
ਅੱਜ ਤੇਰੀ ਤੋੜਤਾ ਗੰਦੂ ਜਾ।
ਜਾ ਕਾ ਪਾਪਾ ਨੂੰ ਲਿਆ ਬੁਲਾ ਕੇ ਕਰ, ਪਾਪਾ ਰੋਟੀ ਖਾ ਲਓ।
ਵੈਸੇ ਜਾਸਮੀਨ ਨਾਲ ਕਰਨ ਵੀ ਨਾ ਜੀ ਤਾਂ ਨਹੀਂ ਲੱਗਦਾ।
ਘਰ ਦੇ ਵਿੱਚ ਰੌਣਕ ਜਿਹੀ ਨਹੀਂ ਹੈਗੀ।
ਸਹੀ ਗੱਲ ਆ।
ਹੂੰ
ਚੱਲ ਕੋਈ ਨੀ, ਉਹਨਾਂ ਨੇ ਵੀ ਵਿਚਾਰੇ ਨੇ ਜਾਣਾ ਹੀ।
ਮੇਰੇ ਤਾਂ ਨਾ ਗਾਲਾਂ ਜੀਆਂ ਕੱਢਣ ਨੂੰ ਵੀ ਤਰਸ ਪਈਆਂ, ਨਿਆਣੇ ਕੋਈ ਆਇਆ ਹੀ ਨਹੀਂ।
ਯਾਰ ਤੂੰ ਵਿੱਕੀ ਪਰ ਲਾ ਝੱਟ।
ਹਾਂ, ਲਾ ਵਿੱਕੀ ਪੇ ਝੱਟ ਉੱਥੇ ਹੋਰ ਕੁਛ ਪੰਪ ਮਹਿਕਮਾ ਤਿਆਰ ਆ।
ਆ ਗਈ ਇੱਕ ਟੋਟੋ ਜੀ। ਇਹ ਪਤਾ ਕਿਆ ਕਰਦੀ ਹੈ? ਇਹ ਕੱਦੀ ਪਤਾ ਕੀ ਕਰਦੀ ਹੈ? ਆਉਂਦੀ ਹੈ, ਦੌ ਜਿਹਾ ਲਾਉਂਦੀ ਹੈ, ਜਦ ਮੈਂ ਅੱਖਾਂ ਜੇ ਕਰਦੀ ਤੇ ਚਲੇ ਜਾਂਦੀ, ਕਹਿੰਦੀ ਮੈਂ ਰੋਟੀਆਂ ਬਣਾਉਣੀਆਂ। ਦੱਸ, ਮੈਂ ਸਭ ਪਤਾ ਨਹੀਂ ਕਿਆ ਕਰਨਾ, ਸਭ ਪਤਾ, ਸਭ ਪਤਾ।
ਲੈ ਲੈ,
ਆ ਆ ਗਿਆ ਪਾਪਾ ਹੀ ਡੰਡਾ ਲੈ ਕੇ। ਪਾਪਾ ਹੀ ਕਹਿੰਦੇ ਨਾ ਨਾ ਬਸ ਹੋ ਗਿਆ ਕੰਮ, ਹੋ ਗਿਆ।
ਟੋਟੀਆਂ ਪਕਾ ਲੋ। ਆ ਦੇ, ਦੇਖ ਲਾ।
ਆ ਤੇਰੀ ਗੰਦੇ ਦੀ, ਖੜ ਜਾ,
ਖਾ ਗਈ ਚੱਕ ਕੇ ਉਹ।
ਟੋਟੀਆਂ ਪਕਾ ਲੋ ਭਾਈ, ਟੋਟੀਆਂ।
ਤੇਰੀ ਨਾ ਕਟਾਈ ਹੋਣੀ ਆ ਮੇਰੇ ਤੋਂ ਹੁਣ।
ਹੂੰ, ਲੈ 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 ਲੈ, ਆ ਟਮੀ ਕਾਹਤੇ ਨੰਗੀ ਕਰੀ ਆ?
ਲੈ ਆ ਨੰਗੀ ਕਦ ਕਰੀ ਟਿੱਟੀ।
ਹੋ ਚਲੋ ਉਧਰ। ਵਾਹਿਗੁਰੂ ਸਤਨਾਮ।
ਵਾਹੇ
ਸਾਹਿਬ ਨੂੰ ਦੇਈ ਦੋ ਟਾਈਮ।
ਹਾਂਜੀ,
ਹਾਂ, ਰੁੱਖੀ ਮਿੱਸੀ।
ਜਿਹਦਾ ਦਾਣਾ ਕਰਮਾਂ ਚ ਦਾਣਾ ਪਾਣੀ ਉਹਨੇ ਸਭ ਨੇ ਚੁੱਕ ਲੈਣਾ, ਸਭ ਨੇ, ਚਾਹੇ ਜਾਨਵਰ ਜਿੰਨਾ ਵੀ ਮਰਜ਼ੀ, ਸਭ ਨੇ।
ਜਿਹੜੇ ਧਰਤੀ ਪਰ ਭੇਜੇ ਨਾ ਪ੍ਰਮਾਤਮਾ ਨੇ, ਸਾਰਿਆਂ ਦਾ ਦਾਣਾ ਪਾਣੀ ਹੈਗਾ।
ਅਗਲਾ ਚੁਰਾਸੀ ਲੱਖ ਜੁੰਨਾ, ਸਭ ਲਈ ਪ੍ਰਮਾਤਮਾ ਖਾਣਾ ਪਾਣੀ ਸਭ ਨੂੰ ਬਣਾਉਂਦਾ।
ਹਾਂ ਹੂੰ
ਉਹ ਆਪਾਂ ਨੂੰ ਤਾਂ ਆਪਣੀ ਟੈਨਸ਼ਨ ਆ।
ਦੇਖ ਆਪਾਂ ਇੱਕ ਟੱਬਰ ਨੂੰ ਸਾਂਭਣੇ ਕਿਨੇ, ਉਹ ਕਿੰਨੇ ਸੰਸਾਰ ਨੂੰ ਸਾਂਭਦਾ।
ਹੂੰ
ਉਹ ਨਹੀਂ,
ਜਾਲ ਨਾ ਲਿਓ ਰੋਟੀ ਨੂੰ, ਐਨ ਵਧੀਆ ਬਣਨੀ ਚਾਹੀਦੀ ਰੋਟੀ ਇਹ।
ਆ ਡਾਕਟਰ ਆ ਗਿਆ ਜੀ।
ਹਾਂ
ਆਟਾ ਹੀ ਵਧੀਆ ਇਹ,
ਹਾਂ, ਤਾਂ ਵੀ ਸ਼ੁਕਰ ਹੈ ਜੀ ਆਟਾ।
ਹੂੰ ਸਰਦਾਰ ਜੀ, ਡਾਕਟਰ ਸਾਹਿਬ ਆ ਗਏ।
ਹਾਂਜੀ ਹਾਂਜੀ ਡਾਕਟਰ ਸਾਹਿਬ, ਕਿਆ ਲਿਆ ਜੀ?
ਇੰਜੈਕਸ਼ਨ ਲਵਾਉਣਾ ਜੀ? ਟੀਕਾ ਟੀਕਾ ਕਹੂਗੀ ਟੀਕਾ।
ਨਹੀਂ ਜੀ, ਧੰਨਵਾਦ। ਹਾਂ, ਖਾਲੀ ਤਾਂ ਹੈਗਾ ਜੀ ਬੈਗ ਤੁਹਾਡਾ ਇਹ, ਨਾ ਟੀਕਾ ਵਿੱਚ ਨਾ ਦਵਾਈ। ਹੋ
ਹਾਂ, ਆਟਾ ਮੱਕੀ ਦਾ ਵਧੀਆ ਲਿਆਏ ਇਸ ਵਾਰ ਤੁਸੀਂ।
ਹਾਂ,
ਰੋਟੀ ਦੇ ਵਿੱਚ ਜਮਾ ਜਮਾ ਤੇ ਨਹੀਂ ਮੈਂ ਕਣਕ ਦਾ ਰਲਾਇਆ, ਰੋਟੀ ਐਨ ਹੁੰਦੀ ਹੈ ਨਰਮ।
ਖੁਸ਼ਬੂ ਆਉਂਦੀ ਨਾਲੇ।
ਹਾਂ, ਪਹਿਲਾਂ ਇੱਕ ਵਾਰ ਜਿਹੜਾ ਆਟਾ ਸੀਗਾ ਉਹ ਨਹੀਂ ਬਹੁਤ ਵਧੀਆ ਬਣਿਆ ਨਹੀਂ ਉਹ।
ਕਈ ਵਾਰ ਹੋ ਜਾਂਦਾ, ਕੋਈ ਚੱਕੀ ਵਧੀਆ ਪੀ ਦਿੰਦੀ ਕਿਤੇ, ਕਈ ਵਾਰ ਰੌਣੇ ਵਾਲੀ ਹੁੰਦੀ ਚੱਕੀ, ਉਹਦੇ ਨਾਲ ਚੱਕਰ ਪੈ ਜਾਂਦਾ।
ਹਾਂ, ਸਹੀ ਗੱਲ ਹੈ, ਸਹੀ ਗੱਲ।
ਹੂੰ
ਤੁਸੀਂ ਰੋਪੜ ਤੋਂ ਲਿਆਏ ਫਿਰ ਸਬਜ਼ੀਆਂ ਸੁਬਜ਼ੀਆਂ ਜਿਹੜੀਆਂ ਕਿਹਾ ਤਾਂ?
ਹਾਂ, ਰੁਪਈਆ ਦਿੱਤਾ ਜੀ ਇਹਨਾਂ ਨੇ ਮੈਨੂੰ ਦੋ ਸੌ, ਪਿੱਛੇ ਤੇ ਹਜ਼ਾਰ ਰੁਪਏ ਦੀ ਫਰਮਾਇਸ਼ ਵੀ ਆਹ ਵੀ ਲਈ, ਆਹ ਵੀ ਲਈ, ਜਿਹੜਾ ਮੇਰੇ ਬਾਪੂ ਦਾ ਬੈਂਕ ਹੁੰਦਾ ਗਾ।
ਮੈਂ ਕਿਹਾ ਗੂਗਲ ਪੇ ਚੱਲਦਾ, ਗੂਗਲ ਪੇ।
ਹਾਂ, ਗੂਗਲ ਪੇ, ਉੱਥੇ ਸਾਰੇ ਦੁਕਾਨਦਾਰ ਗੂਗਲ ਪੇ ਲਈ ਬੈਠੇ ਆ ਨਾ, ਮਗਰ ਤਾਂ ਦੇ ਫੋਨ ਲੈ ਫੋਨ, ਚੱਲ ਜਾਵੇ ਬੰਦਾ ਰੋਪੜ ਨੂੰ ਬਸ।
ਰੁੱਤੂ ਜਾ ਪਾਪਾ ਜੀ, ਪਾਪਾ ਖਾ ਕੇ ਆ। ਨਹੀਂ, ਮੈਂ ਕਿਹਾ ਤਾਂ ਇਹਨਾਂ ਨੂੰ ਜ਼ਿਆਦਾ ਇਹ ਬੈਠੇ ਤੇ ਕਹਿੰਦੇ, ਮੈਂ ਕਿਹਾ ਵੀ ਤੁਸੀਂ ਰੋਪੜ ਨੂੰ ਜਾਣਾ, ਮੈਂ ਕਿਹਾ ਵੀ ਤੁਸੀਂ ਰਹਿਣ ਦਿਓ, ਤੁਸੀਂ ਕੰਮ ਕੱਢ ਲਿਓ ਵੀ ਵੀਰ ਜੀ ਨੂੰ ਜਾਣ ਦਿਓ ਰੋਪੜ ਨੂੰ। ਕਹਿੰਦੇ ਨਾ ਹਮੇ ਜਾਏਂਗੇ। ਫਿਰ ਮੇਰੇ ਯਾਦ ਆ ਗਿਆ ਰਸੋਈ 'ਚ, ਮੈਂ ਕਿਹਾ ਆਹ ਸਮਾਨ ਵੀ ਨਹੀਂ, ਆਹ ਸਮਾਨ ਵੀ ਨਹੀਂ ਹੈਗਾ। ਜਦ ਮੈਂ ਮਿਰਚਾਂ ਕੁੱਟ ਕੇ ਪਾਉਣ ਲੱਗੀ, ਫਿਰ ਮੈਂ ਵੀਰ ਜੀ ਨੂੰ ਕਿਹਾ ਮਾੜਾ ਜਿਹਾ ਫੋਨ ਤਾਂ ਕਰ ਦੋ ਵੀ ਸਮਾਨ ਤਾਂ ਲੈ ਆਉਣਗੇ।
ਚੱਲ ਕੋਈ ਨਾ, ਉਹਨੇ ਵੀ ਤਾਂ ਜਾਣਾ ਹੀ ਆ।
ਲੈ ਮੈਂ ਰੋਕਦੀ ਆ, ਜਾਓ ਜਿੱਥੇ ਜਾਣਾ, ਪਨੀਰ ਟਿੱਕੇ ਖਾ ਕੇ ਆਓ।
ਹੂੰ
ਖਾ ਕੇ ਆਏ ਪੱਕਾ?
ਜਿਹੜਾ ਬੋਲਿਆ ਨੀ ਬੋਲਿਆ ਨੀ ਚੋਰ ਬਈ।
ਬਹੁਤ ਚੈੱਕ ਦਿੱਤੇ। ਨਾ ਨਾ, ਬਾਬੇ ਨਾਨਕ ਦੀ ਕਸਮ ਲੱਗੇ, ਇੱਕ ਪਾਣੀ ਦਾ ਘੁੱਟ ਵੀ ਨਹੀਂ ਪੀਤਾ ਰੋਪੜ, ਪਾਣੀ ਦਾ ਘੁੱਟ ਕਿਆ ਹੁੰਦਾ।
ਹੈਂ ਐ ਹਾਏ, ਜੇ ਤੁਸੀਂ ਹੁਣ ਪਾਣੀ ਪੀਣਾ, ਪਾਣੀ ਪੀਣਾ ਸਰਦਾਰ ਜੀ?
ਹਾਂ, ਲੋੜ ਨਹੀਂ, ਬਾ ਪੀ ਲਿਆ ਪਾਣੀ ਮੈਂ ਜਿਹੜਾ ਤੂੰ ਪਿਲਾਤਾ ਪਿਲਾਉਣਾ ਤਾਂ, ਲੋੜ ਹੀ ਨਹੀਂ, ਲੋੜ ਨਹੀਂ।
ਜਲ ਪੀ ਲਾ, ਬਟਰ ਪੀ ਲਾ।
ਕੋਕ ਪੀਣਾ ਜੀ? ਇਹ ਕੁੜੀ ਸਾਡੀ ਨਾ ਜੀ ਬਹੁਤ ਇਲਤ ਕਰਨ ਲੱਗ ਪਈ।
ਆਲੇ ਥੱਲੇ ਗੇਰ ਦੇਣੀ ਐ, ਗਲੋਟਣੀਆਂ ਖਾਂਦੀ ਜਾਣੀ ਪਰਾਤ।
ਕਟਾਈ ਖਾਂਗੀ ਕਟਾਈ। ਕਿਆ ਤੇਰੀ ਬੁੱਗੀ ਧੋਵਾਂ, ਇਹਦੇ ਹੱਥ ਪੈਰ ਧੋਵਾਂ?
ਚੱਲ। ਹੂੰ।
ਲਿਬੜੀ ਪਈ ਐ। ਦਿਹਾੜੀ 'ਚ ਤਿੰਨ ਸੂਟ ਬਦਲਦੀ ਹੋ।
ਲਾ।
ਨਿਆਣਿਆਂ ਦੇ ਕੰਮੇ ਆਹੀ ਹੁੰਨੇ ਆ।
ਉਹ ਤਾਂ ਮੈਂ ਮੰਨਦੀ ਆ, ਨਿਆਣੇ ਨਿਲਤ ਵੀ ਨਹੀਂ ਕਰਦੇ। ਹੁਣ ਤਾਂ ਕੁਛ ਉਹ ਜ਼ਿਆਦਾ ਹੀ ਕਰਨ ਲੱਗੀ ਦੋ ਕੁ ਦਿਨ ਤੇ।
ਕੋਈ ਨੀ।
ਐਕਟਿਵ ਹੋ ਗਈ ਬਹੁਤ ਹੁਣ ਇਹ।
ਆਖਦਾ ਕਰਨ ਕੁਰਨ ਜਾਸਮੀਨ ਤਾਂ ਘੁੰਮਦੀ ਫਿਰੀ ਜਾਂਦੀ ਤੀ, ਹੁਣ ਤਾਂ ਇੱਥੇ ਵਿਹੜੇ 'ਚ ਗਾਹ ਪਾਉਂਦੀ ਫਿਰੀ ਜਾਂਦੀ।
ਹਜੇ ਤਾਂ ਇਹਨੇ ਜੋਹੜ ਜੀ ਜਾ ਕੇ ਦੇਖੀ ਕਿਆ ਕਰਨਾ।
ਮੈਨੂੰ ਉਹ ਸਹੀ ਗੱਲ ਆ, ਉਹ ਗੱਲ ਦੀ ਮੈਨੂੰ ਬਹੁਤ ਸੋਚ ਆ ਵੀ ਉੱਥੇ ਮਾੜਾ ਜਿਹਾ ਆਇਆ ਜਿਹੜਾ ਉੱਗਣਾ ਗੀੜਾ ਤੋਂ ਵੀ ਗਿਰ ਨਾ ਜਾਵੇ। ਪਰ ਨਿਆਣਿਆਂ ਨੇ ਨਹੀਂ ਛੱਡਣੀ।
ਬਥੇਰੇ ਨੇ ਬਥੇਰੇ ਨਿਆਣਿਆਂ ਨੇ ਜਾਣਾ ਨਾਲ।
ਨਿਆਣਿਆਂ ਨੇ ਤਾਂ ਕਹਿਣਾ ਸਾਡੀ ਸ਼ੁਭੂ ਸਾਡੀ ਸ਼ੁਭੂ।
ਹੂੰ।
ਕਰਨ ਨੇ ਦੇਖਿਓ ਕੋਲ ਤੋਂ ਨਹੀਂ ਹਿੱਲਣਾ। ਨਾ ਤੈਨੂੰ ਫਿਕਲ ਫੁਕਲ ਹੈ, ਕੁੜੀ ਦਾ ਗਿੱਜਾ ਨਾ। ਉਹ ਤਾਂ ਮੈਨੂੰ ਸਮਝੋ ਥੱਕਦਾ ਨਹੀਂ ਫਿਰ।
ਹਰ ਜਾ ਬੂਬੂ।
ਜਿਹੜੇ ਜਾਸਮੀਨ ਗੁਰਦੁਆਰੇ ਸੇਵਾ ਕਰਨ ਗਈ ਆ, ਇਹ ਜਸ਼ਨ ਕੋਲ ਫੜਾ ਕੇ ਆਉਣੀ ਆ ਜਾਂ ਕੱਲਿਓ ਘੁੰਮਣੀ ਆ ਕੇ ਮੈਨੂੰ ਕਹਾ ਕੁੜੀ ਕਿਹਦੇ ਨਾਲ ਭੇਜੀ ਤੀ ਤਾਂ ਤੈਨੂੰ ਕੁੜੀ ਦੀ ਟੈਨਸ਼ਨ ਨਹੀਂ ਹੈਗੀ। ਬੜਾ ਸੋਹਣਾ ਕਹਿ ਤੁਸੀਂ ਵੀਰ ਜੀ ਨਾਲ ਚਲੇ ਗਏ ਤਾਂ ਨਾ, ਕਹਿੰਦਾ ਕੁੜੀ ਦੀ ਤੈਨੂੰ ਟੈਨਸ਼ਨ ਨਹੀਂ, ਕੁੜੀ ਕਿਹਦੇ ਨਾਲ ਭੇਜੀ ਤੀ ਤੈਂ, ਕੱਲੀਓ ਫਿਰਦੀ ਤੀ। ਇਹ ਇੱਕ ਗੱਲ ਆ, ਇਹਦੇ ਵਿੱਚ ਉਹਦੀ ਜਾਨ ਬਸਦੀ।
ਹਵੇ ਹੁੰਦਾ ਹੀ ਆ ਨਿਆਣਿਆਂ ਨੂੰ ਤਾਂ।
ਹੂੰ।
ਜਿੱਦਣ ਇਹਨੇ ਨਾ ਉਹ ਦੇਖਣੇ ਆ, ਫੇਰ ਦੇਖਿਓ ਇਹਦੇ ਮੂੰਹ ਤੇ ਸਮਾਈਲ।
ਲੈ ਲੈ ਲੈ, ਫੇਰ ਚੱਕ ਲਿਆ ਆਟਾ।
ਆ ਵੀਰ ਜੀ ਆ ਗਿਆ, ਵੀਰ ਜੀ ਆ ਗਿਆ, ਭੱਜ ਕੇ ਜਾਈ ਅੰਦਰ।
ਅਰੇ ਕਾਕਾ ਕੇ ਕਾਕਾ।
ਆਟਾ ਖਾਣ ਚ ਵਿਅਸਤ ਆ ਜਦ।
ਸ਼ੁਭਰੀਤ ਆ ਕੀ ਕਰਦੀ, ਆ ਕੀ ਕਰਦੀ, ਆ ਕੀ ਕਰਦੀ ਆ, ਆ ਕੀ ਕਰਦੀ ਆ? ਹੈਂ?
ਭੱਜ ਦਾ ਦੇ ਕੇ ਆਇਆ ਕਿ ਨਹੀਂ। ਚਲੋ ਹੁਣ ਮਿਲਦੇ ਜੀ ਪ੍ਰਸਾਦਾ ਛਕਣ ਦੇ ਟਾਈਮ ਤੁਹਾਨੂੰ।
ਹਾਂਜੀ।
ਜਿਹੜਾ ਆਨੰਦ ਆਇਆ ਸਾਰੇ ਪਰਿਵਾਰ ਚ ਇਕੱਠੇ ਬਹਿ ਕੇ ਪ੍ਰਸਾਦਾ ਛਕਣ ਦਾ ਨਾ,
ਹੈਂ
ਉਹ ਜਿਹੜੇ ਬਹਿੰਦੇ ਉਹਨਾਂ ਨੂੰ ਹੀ ਪਤਾ ਹੋ ਸਕਦਾ।
ਹਾਂ, ਇਹ ਤਾਂ ਗੱਲ ਹੈਗੀ ਆ।
ਹਾਂ, ਉਹ- ਉਹ- ਉਹਨਾਂ ਨੂੰ ਪਤਾ ਹੋ ਸਕਦਾ। ਬਾਕੀ ਸਾਗ ਦੇ
ਬਾਕੀ ਵੈਸੇ ਅਸਲ ਗੱਲ ਤਾਂ ਮੈਂ ਦੱਸਦਾ, ਗੱਲ ਇਕੱਠੇ ਬੈਠਣ ਦਾ ਕਾਰਨ ਇਹ ਹੈ ਵੀ ਸਾਡਾ ਕਾਰਨਰ ਜੈਸਮੀਨ ਇਸ ਵੇਲੇ ਗਾਇਬ ਹੋਈ ਹੋਈ ਹੈ, ਉਹ ਰੌਣਕ ਜੀ ਨਹੀਂ ਹੈਗੀ।
ਹਾਂ ਹਾਂ
ਮੈਂ ਕਿਹਾ ਚਲੋ ਲੰਗਰ ਦੇ ਵਿੱਚ ਰੌਣਕ ਹੈਗੀ, ਨਾਲੇ ਰੌਣਕ ਆ ਗੱਲ ਕੋਈ ਵਾ। ਇਹਨਾਂ ਵਾਸਤੇ ਸਪੈਸ਼ਲ thank thankful ਦਿੱਤਾ ਇਹਨਾਂ ਨੂੰ ਮੈਂ ਵੀ ਇਹਨਾਂ ਨੇ ਸਾਗ ਬਣਾਇਆ ਤੇ ਬੜੀ ਰੀਝ ਦੇ ਨਾਲ। ਮੈਂ ਕਿਹਾ ਇਹਨਾਂ ਨੂੰ ਕੋਈ ਗਿਫਟ ਦਿੱਤਾ ਜਾਵੇ।
ਹੋਰ ਹੋਰ ਕਿਆ, ਇੰਨਾ ਵਧੀਆ,
ਫਿਰ ਜੋਮੈਟੋ ਤੇ ਆਰਡਰ ਕਰਕੇ ਇਹਨਾਂ ਵਾਸਤੇ ਕੋਈ ਸਪੈਸ਼ਲ ਚੀਜ਼ ਮੰਗਾਈ ਗਈ ਹੈ।
ਇੰਨਾ ਵਧੀਆ ਸਾਗ ਬਣਿਆ ਹੋਇਆ ਵੀ ਵਿੱਕੀ ਸਿੰਘ ਦੀ ਪਸੰਦ ਦਾ।
ਮੈਂ ਤੁਹਾਡੇ
ਹਾਂ
ਇਹ ਨਹੀਂ ਕਸਰ ਸੀ।
ਵਿੱਕੀ ਵਾਸਤੇ ਮੰਗਾਏ, ਵਿੱਕੀ ਦੀ ਪਸੰਦ ਆ ਨਾ, ਵਿੱਕੀ ਨੇ ਆਪਣਾ ਸਾਗ ਖਾ ਲੈਣਾ।
ਨਾ ਨਾ, ਮੈਂ ਆਪ ਖਾਊਂਗਾ। ਇਹ ਰੋਂਦੀ ਹੈ, ਇਹ ਮੈਨੂੰ ਜਾ।
ਇਹ ਤਾਂ ਪਤਾ ਲੱਗਦਾ ਨਾ ਵੀ ਅਸੀਂ ਨਹੀਂ ਕਹਿੰਦੇ ਜ਼ਿਆਦਾ ਫਾਸਟ ਫੂਡ ਬਾਹਰ।
ਹਾਂ, ਕਿਹਨੇ ਕਹਿ ਦੇਣਾ ਲਿਆਓ।
ਗੱਲ ਏਦਾਂ ਹੈ, ਮੈਂ ਮੂੰਹ 'ਚ ਪਾਇਆ ਕੋਈ ਚੀਜ਼ ਆ ਗਈ ਕੋਈ।
ਹੂੰ।
ਇਹ ਇਹ ਹੈ ਜੀ ਪੱਕਿਆ ਹੋਇਆ ਸਾਗ ਹੈ, ਸਮਝ ਲਓ।
ਵਿੱਚ ਵਿੱਚ ਕੋਈ ਡੱਕਾ।
ਵਿੱਚ ਵਿੱਚ ਡੱਕੇ ਆ ਰਹੇ ਆ ਪੱਕੇ ਹੋਏ।
ਦਰਅਸਲ ਮੇਰੇ ਕੋਲ ਆ ਗਈ ਇੱਕ ਆਫਰ,
ਹੂੰ
ਅੱਛਾ
ਛੋਟੀ ਜਿਹੀ ਗੱਲ। ਮੈਂ ਆਫਰ ਦੇਖਦੇ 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 ਮੇਰੇ ਖਿਆਲ ਆ ਗਿਆ, ਮੈਂ ਕਿਹਾ ਵੀ ਅੱਜ ਵੀ ਐਂ ਕੀਤਾ ਜਾਵੇ।
ਹੂੰ
ਮੇਰੇ ਆਫਰ ਨੂੰ ਦੇਖ ਕੇ ਸਾਗ ਦਿਮਾਗ ਚੋਂ ਨਿਕਲ ਗਿਆ ਇੱਕ ਵਾਰ ਤਾਂ।
ਹੂੰ
ਅੱਛਾ, ਇਹ ਜਿਹੀਆਂ ਆਫਰਾਂ ਸਾਡੇ ਫੋਨ ਤੇ ਕਦ ਨਹੀਂ ਆਉਂਦੀਆਂ?
ਹੂੰ ਵੈਸੇ ਵੈਸੇ ਇੱਕ ਗੱਲ ਹੈ, ਪੈਸੇ ਤਾਂ ਜ਼ਿਆਦਾ ਹੀ ਲੱਗੇ ਉਦਾਂ,
ਹੂੰ
ਹਮ।
ਉਹਨਾਂ ਮਾਲ ਮੂਲ ਨਹੀਂ ਹੈਗਾ।
ਤੁਸੀਂ ਆਫਰ ਕਹਿੰਦੇ ਨਾਲ,
ਆਹ ਤਾਂ ਕਿਆ ਹੈ
ਦੇਖਣ ਨੂੰ ਤਾਂ ਐਡਾ ਬੜੀ ਪਲੇਟ ਜੀ ਲੱਗਦੀ ਸੀ, ਇੱਥੇ ਤੇ ਛੋਟੀ ਜਿਹੀ ਨਿਕਲੀ ਆ ਕੇ ਇਹ।
ਇਹ ਤਾਂ ਕਿਆ ਸਾਡੇ ਚਮਚੇ ਦੀ ਟੋਕੜੀ।
ਇਹਦਾ? ਉਹ ਲੱਗਦੀ ਮੈਨੂੰ ਯਾਰ, ਚਾਂਪਾਂ ਕਰੀਆਂ ਦਾ ਆਰਡਰ ਹੈ।
ਹੂੰ ਚਾਂਪਾਂ ਹੀ ਆ, ਹਾਂ।
ਹਾਂ, ਆਹ ਹੈਗੀ ਤੰਦੂਰੀ ਚਾਂਪ ਆ ਨਾ।
ਹੂੰ ਆਹ ਭਰੀ ਹੋਈ ਇੱਧਰ ਵਾਲੀ ਆ।
ਆਹ ਆਹ ਵੀ ਚੋਰਾਂ ਤੋਂ ਚੋਰ ਨੂੰ ਸਾਰੀ ਚੱਲੇ ਇੱਕ ਇੱਕ ਪੀਸ ਖਾ ਕੇ ਦੇਖ ਰਿਹਾ ਤਾਂ ਵਿੱਚ
ਯਾ ਇਹਦਾ ਮਤਲਬ ਪਹਿਲਾਂ ਚੱਕ ਤੇ ਹੋਏ ਵੱਟੇ, ਤਾਂ ਹੀ ਦੇਖਿਆ ਮੈਂ ਵੀ ਇੱਕ ਭਰੀ ਹੋਈ ਲੱਗਦੀ, ਇੱਕ ਚੱਕਰ ਹੈ ਕੋਈ।
ਆ ਜਾ ਆ ਜਾ ਆ ਜਾ, ਤੂੰ ਵੀ ਆ ਜਾ ਭਾਈ, ਉਹ ਪਿੱਛੇ ਰਹਿ ਗਈ।
ਆਇਆ ਮੇਰੇ ਪੁੱਤ, ਇਹ ਜਨੇ ਕਾਕੇ। ਸਾਗ ਬੜਾ ਸਵਾਦ ਬਣਿਆ ਵਾ, ਮੱਕੀ ਦੀ ਰੋਟੀ ਨਾਲ ਸਰੋਂ ਦਾ ਸਾਗ ਖਾਓ।
ਹਾਂ, ਦੇਸੀ ਘੀ ਪਾ ਕੇ, ਮੱਖਣੀ ਨਹੀਂ ਪਾਈ, ਦੇਸੀ ਘੀ ਪਾਇਆ।
ਇਹ ਲੈ ਲੈ, ਇਹ ਹੁਣ ਤੂੰ ਪਿੱਛੇ ਖਾ ਲੈ ਸੰਦੀਪ
ਇਹ ਕਿਹੜੀ ਚਾਂਪ ਆ?
ਇਹ ਹੈਗੇ ਝਗੜਾ ਚਾਂਪ, ਇਹਨੂੰ ਖਾ ਕੇ ਝਗੜਾ ਨਹੀਂ ਕਰਨਾ, ਆਇਆ ਨਹੀਂ ਕਹਿੰਦਾ ਵੀ ਸਵਾਦ ਨਹੀਂ ਹੈਗੀ।
ਤੂੰ। ਇਹ ਮੈਨੂੰ ਦੇ ਦਿਓ ਬਸ, ਤੁਸੀਂ ਰੌਲਾ ਪਾਉਣਾ ਹੀ, ਤੁਸੀਂ ਤਾਂ ਖਾ ਲਈ ਨਾ ਆਪਣੀ ਆਪਣੀ ਪਲੇਟ, ਸਮਝ ਲਓ।
ਨਹੀਂ, ਕਦ ਖਾਧੀ ਆ?
ਹਾਂ
ਮੈਂ ਨਹੀਂ ਖਾਧੀ, ਤੁਹਾਡੇ ਭਾਈ ਨੇ ਖਾਧੀ ਆ।
ਅੱਛਾ
ਉਹ ਮੈਂ ਇੱਕ ਪੀਸ ਕੱਢ ਕੇ ਦੇਖਿਆ ਤਾਂ ਬਸ।
ਚਲ ਕੋਈ ਨਹੀਂ,
ਵੈਸੇ ਸਾਗ ਜ਼ਿਆਦਾ ਸਵਾਦ ਆ ਨਾ ਦੀਦੀ?
ਹੂੰ।
ਤੁਸੀਂ ਨਾ ਖਾਓ ਫਿਰ, ਰਹਿਣ ਦਿਓ। ਮੇਰੇ ਸੁਣੇ ਕਾਕੇ ਉੱਤੇ ਚਾਚੀ ਕਦੋਂ ਬਾਅਦ ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ।
ਨਹੀਂ,
ਪਰਮਾਤਮਾ ਕਰੇ ਹਰ ਇੱਕ ਪਰਿਵਾਰ ਦੇ ਵਿੱਚ ਇੱਕ ਨਹੀਂ ਸੁੱਖ ਸ਼ਾਂਤੀ ਰਹੇ, ਰਲ ਮਿਲ ਕੇ ਸਾਰੇ ਭਾਈ ਭੈਣਾਂ ਇਕੱਠੇ ਰਹਿਣ, ਬੈਠਣ, ਪ੍ਰਸ਼ਾਦਾ ਛਕਣ, ਆਪਣਾ ਦੁੱਖ ਸੁੱਖ ਸਾਂਝਾ ਕਰਨ ਸਾਰੇ ਜਣੇ।
ਹੂੰ ਹੂੰ
ਇਹ ਇਹ ਚੀਜ਼ ਨੂੰ ਲੋਕ ਬਹੁਤ ਤਰਸਦੇ ਨੇ ਅੱਜ ਕੱਲ੍ਹ,
ਹੂੰ
ਵੀ ਇਕੱਠੇ ਬੈਠ ਕੇ ਆਪਾਂ ਜਿਹੜੀ ਕੋਈ ਦੁੱਖ ਸੁੱਖ ਵੀ ਸਾਂਝੇ ਕਰ ਲੈਣੇ ਆ, ਲੰਗਰ ਛਕ ਲੈਣਾ ਆਪਣਾ, ਹਨਾ।
ਹੂੰ
ਸੌਸ ਜੀ ਤੋਂ ਜੋ ਪਾਤੀ ਤੁਸੀਂ।
ਇਹ ਤਾਂ ਵਧੀਆ ਗ੍ਰੀਨ ਸੌਸ ਹੈ।
ਹੂੰ।
ਤੁਹਾਨੂੰ ਕਿਆ ਪਤਾ ਯਾਰ,
ਆਹ ਜ਼ਿਆਦਾ ਰੜੀ ਵੀ ਆ, ਖਾ ਕੇ ਦੇਖੋ।
ਉਹ ਆਇਆ
ਮੈਂ ਸੰਦੀਪ ਖਾ ਲੈਣੀ ਇਹ, ਪਰ ਬੰਦਰ ਕੇ ਜਾਣੇ ਅਦਰਕ ਕਾ ਸਵਾਦ ਆ।
ਅੱਛਾ, ਅਸੀਂ ਬਾਂਦਰ ਆ।
ਨਹੀਂ ਪਤਾ।
ਦਾ ਤਾਂ ਕਿਹਾ ਹੀ ਨਹੀਂ ਮੈਂ ਕਿਹਾ।
ਬੰਦਰ ਕੇ ਜਾਣੇ ਅਦਰਕ ਕਾ ਸਵਾਦ ਆ।
ਗਰੀਬਾਂ ਨੂੰ ਕਿਆ ਪਤਾ ਕਿਆ ਹੁੰਦਾ ਚੰਪਲ।
ਨਹੀਂ, ਕੋਈ ਗੱਲ ਨਹੀਂ।
ਹਾਂ, ਐਵੇਂ ਮੂੰਹ ਕਰੇ।
ਹੂੰ
ਕਿੰਨੀ ਵਾਰ ਖਾਧੀ ਪੁੱਛੀ ਉਹਨੂੰ।
ਮਲਾਈ ਚਾਂਪ ਵਧੀਆ ਲੱਗਦੀ ਹੈ ਨਾ ਜ਼ਿਆਦਾ।
ਜਿਹੜੀ ਤੈਂ ਬਣਾਈ ਤੇ ਸੰਦੀਪ, ਉਹ ਬਹੁਤ ਵਧੀਆ ਸੀ।
ਬਣਾ ਕੇ ਦੇਖਾਂਗੇ।
ਆਓ ਇੱਕ ਬਣਾਤਾ ਕੁੱਕਰ ਚ ਸੀਟੀ ਜੀ ਮਰਾ ਕੇ।
ਉਹ ਸਬਜ਼ੀ ਸੀ।
ਨਾ।
ਚਲੋ ਕੋਈ ਨਹੀਂ,
ਹੂੰ
ਚਾਂਪਾਂ ਦੀ ਸਬਜ਼ੀ ਵੀ ਬਣ ਜਾਂਦੀ, ਕਈ ਪ੍ਰਕਾਰ ਆਪਣੀ ਆਪਣੀ ਸਮਝ ਆ ਬੰਦੇ ਦੀ।
ਹੂੰ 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 ਸੋਇਆਬੀਨ ਹੁੰਦੀ ਹੈ, ਕਿਆ ਹੁੰਦਾ ਹੈ?
ਹਾਂ
ਇਹ ਆਪਣੇ ਸਰੀਰ ਨੂੰ ਤਾਕਤ ਦਿੰਦੀ ਆ।
ਹੂੰ
ਜਿਵੇਂ ਆਪਾਂ ਬਰਗਰ ਵਗੈਰਾ ਖਾਂਦੇ, ਇਹ ਨਹੀਂ ਖਾਣੇ ਚਾਹੀਦੇ।
ਹਾਂ, ਦੇਰ ਆਏ ਦਰੁਸਤ ਆਏ, ਮੁੜ ਕੇ ਤਾਂ ਆਏ।
ਹੂੰ
ਆ ਕਿਆ ਕਰਤਾ ਤੁਸੀਂ?
ਕਿਆ?
ਹੂੰ
ਵਿੱਕੀ ਨਾਲ ਲਗਾ ਚੱਕ ਲਿਆ, ਮੈਂ ਦੇ ਦੇਣਾ ਤਾਂ ਤੁਹਾਨੂੰ ਤਾਂ।
ਨਾ ਨਾ
ਕੋਈ ਨਹੀਂ, ਲਾ ਉਹਦੇ ਚ ਕਿਆ ਹੈ, ਸੱਤੇ ਕਾ ਬੰਦ ਵਾਲਾ।
ਸਾਰੀਆਂ ਮਿਰਚਾਂ
ਉਹ ਖਾ ਲੈਣਾ, ਦੋਨਾਂ ਖਾ ਲੈਣਾ ਉਹਨਾਂ ਨੇ, ਦੋਨਾਂ ਨੇ ਖਾ ਲੈਣਾ, ਬੜਾ ਭਰਿਆ ਹੋਇਆ।
ਨਹੀਂ, ਮੈਂ ਉਹ ਕਹਿੰਦੀ ਆ ਵੀ ਲੈ ਇੱਕ ਦਾ ਹੋਰ ਲੈ ਲਓ।
ਨਾ
ਉਹ ਮੈਂ ਤਾਂ ਸਾਗ ਹੀ ਖਾਣਾ, ਮੈਂ ਨਹੀਂ ਖਾਣਾ।
ਤੂੰ ਰਹਿ ਗਈ।
ਹਾਏ।
ਹਾਂ, ਕਹਿੰਦੇ ਮੈਂ ਰਹਿ ਗਈ,
ਮੈਂ ਰਹਿ ਗਈ।
ਮੈਂ ਪੁੱਤ ਰਹਿ ਗਿਆ।
ਵਿੱਚ ਜਿਹਾ ਲਾਣਾ ਪਾਉ ਐਸੇ ਦੋ।
ਆ ਫੜ।
ਆ ਲੈ, ਆ ਲੈ ਮਿਰਚ ਜੀ ਬਣੀ।
ਹੂੰ ਬਣੂਗੀ ਗੱਲ ਬਾਤ ਕੋਈ।
ਇੱਕ ਨੰਬਰ ਚੀਜ਼ ਬਣੀ ਵੀ ਜੀ, ਆ ਵੀ ਔਰ ਸਾਗ ਵੀ।
ਹੂੰ ਹੂੰ
ਵੈਸੇ ਸਾਗ ਦੇ ਮੁਕਾਬਲੇ ਕੁਛ ਨਹੀਂ ਹੈਗਾ।
ਨਹੀਂ, ਸਵਾਦ ਹੈ।
ਕੁਮਾਰੀ ਆਪਣੇ ਭਾਂਡੇ ਨੂੰ ਸੁਣਾਉਂਦੀ ਹੁੰਦੀ, ਤੁਸੀਂ ਸਾਗ ਬਣਾਉਣਾ ਤਾਂ ਕਰਕੇ ਸਾਗ ਦੇ ਮੁਕਾਬਲੇ ਆ।
ਨਹੀਂ
ਮੈਂ ਕਮਾਰੀ ਆਪਣੇ ਭਾਂਡੇ ਚੜਾਉਂਦੀ ਹੁੰਦੀ, ਤੁਸੀਂ ਇਹਨੂੰ ਬਣਾਉਂਦੇ ਆ।
ਨਹੀਂ, ਸਵਾਦ ਬਣੀ ਇਹ ਵੀ। ਜਿਹੜੀ ਆਪਾਂ ਮਲਾਈ ਚਾਂਪ ਖਾਂਦੇ ਹਾਂ, ਉਹਦੇ ਮੂਹਰੇ ਇਹ ਸਵਾਦ ਜ਼ਿਆਦਾ ਸਵਾਦ।
ਦੇਖਾ।
ਆ ਲੈ।
ਸਾਰਾ ਕੁਝ ਮਿਕਸ ਕਰ ਲੈਣਾ ਸੀ ਕੰਮ, ਦੇਖੀ ਜਾਊਗੀ।
ਹੂੰ
ਬੱਚੇ ਸਾਗ
ਵਿੱਚੇ ਚਾਂਪ।
ਸਾਗ ਦੀ ਕੌਲੀ ਮੈਂ ਜੀ ਡੇਢ ਕੁ ਰੋਟੀ ਨਾਲੇ ਨਿਬੇੜਤੀ। ਹਾਂ,
ਪਾਪਾ ਜੀ ਵੀ ਕਹਿੰਦੇ ਬਹੁਤ ਸਵਾਦ ਬਣਾਇਆ ਹੋਇਆ ਸਾਗ। ਹੂੰ
thank you. ਤੇ ਉਹਨੇ ਵੀ ਪਾ ਲਈ ਮੂੰਹ ਚ ਫੇਸ ਕਰਤੀ।
ਹੂੰ
ਹਾਂ, ਲਓ, ਸੂਆ ਦਾ ਫੜੋ, ਵਧੀਆ ਬਣਾ।
Thank you.
ਨਾ।
ਮੈਂ ਹੁਣ
ਅੱਜ ਵੀਰ ਜੀ ਨੂੰ ਦੇ ਦੋ।
ਹਾਂ,
ਵਿੱਕੀ ਨਾ ਖਾਣੀ ਮੈਂ।
ਨੂੰ ਮੈਂ ਕਿੱਥੇ ਖਾਣੀ, ਮੈਂ ਤਾਂ ਸਾਗ ਚੱਲਿਆ ਪਾਉਣਾ ਆਪਣਾ ਹੋਰ ਇੱਕ ਕੌਲੀ ਹੋਰ ਖਾ ਲੈਣੀ ਮੈਂ। ਉਹ ਪੁੱਤ, thank you. ਮੈਂ ਸਾਗ ਪਾ ਕੇ ਲੈਣਾ।
ਪਾ ਲਿਓ, ਮੈਂ ਰੋਟੀ ਖਾਣੀ ਇੱਕ। ਵੀਰ ਜੀ, ਇੱਥੇ ਲੈ ਲਓ।
ਹੂੰ ਦੀਦੀ ਨੂੰ ਪੁੱਛ ਲਾ ਆਪਣੀ।
ਤੁਸੀਂ ਲੈਣਾ?
ਮੈਂ ਲੈਣਾ।
ਚਲੋ ਜੀ, ਠੀਕ ਹੈ ਜੀ, ਮਿਲਦੇ ਆ ਕਿਸੇ ਅਗਲੀ ਵੀਡੀਓ ਚ। ਪ੍ਰਮਾਤਮਾ ਸਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਚ ਰੱਖੇ, ਦਿਨ ਦੁੱਗਣੀਆਂ ਰਾਤ ਚੌਗੁਣੀਆਂ ਤਰੱਕੀਆਂ ਬਖਸ਼ੇ ਜੀ।
Thank you.